ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੜੀ ਬੂਟੀਆਂ ਦੀ ਚਰਚਾ ਚੱਲ ਚੱਲਦੀ ਆ ਰਹੀ ਆ ਰੁੱਖਾਂ ਦੇ ਨਾਲ ਨਾਲ, ਤਾਂ ਅਸੀਂ ਅੱਜ ਜਿਹੜੀ ਜੜੀ ਬੂਟੀ ਦੀ ਗੱਲ ਕਰਨੀ ਹੈ, ਬਾਂਸਾ ਬੋਲਦੇ ਆ ਉਹਨੂੰ, ਵਸਾਕਾ ਬੋਲ ਦਿੰਦੇ ਆ, ਬਸੂਟੀ ਬੋਲ ਦਿੰਦੇ ਆ, ਅਡੂਸਾ ਬੋਲ ਦਿੰਦੇ ਆ, ਵਾਸਾ ਬੋਲ ਦਿੰਦੇ ਆ, ਇਹਦੇ ਬਾਰੇ ਚਰਚਾ ਕਰਾਂਗੇ। ਬਹੁਤ ਹੀ ਜ਼ਬਰਦਸਤ ਬੂਟੀ ਹੈ, ਮਤਲਬ ਇੰਡੀਆ ਦੀ ਨੇਟਿਵ ਹੈਗੀ ਆ। ਤਾਂ ਇਹ ਝਾੜੀਨੁਮਾ ਮਤਲਬ ਸਦਾਬਹਾਰ ਬੂਟੀ ਆ ਮਤਲਬ। ਤਾਂ ਇਹਨਾਂ ਦੇ ਪੱਤੇ ਜਿਹੜੇ ਹੁੰਦੇ ਆ ਉਹਦੇ 'ਤੇ ਧਾਰੀਆਂ ਜਿਹੀਆਂ ਹੁੰਦੀਆਂ, ਬਿੰਦੀਆਂ ਜਿਹੀਆਂ ਹੁੰਦੀਆਂ ਮਤਲਬ ਇਹਨਾਂ ਉਸ 'ਤੇ। ਫੁੱਲ ਚਿੱਟੇ ਹਲਕੇ ਗੁਲਾਬੀ ਰੰਗ ਦੇ ਹੁੰਦੇ ਆ। ਤਾਂ ਪਸ਼ੂ ਇਹਨੂੰ ਮੂੰਹ ਨਹੀਂ ਮਾਰਦੇ ਅਤੇ ਜਿਹੜੀ ਜਿਹੜੀ ਜ਼ਮੀਨ ਜਿਹੜੀ ਬੰਜਰ ਜ਼ਮੀਨ ਆ ਉਹਨੂੰ ਉਪਜਾਊ ਕਰਨ ਵਾਸਤੇ ਇਹਦੀ ਇਸਦੀ ਕਾਸ਼ਤ ਵੀ ਕੀਤੀ ਜਾਂਦੀ ਹੈਗੀ ਆ। ਤਾਂ ਇਸ ਦੀ ਲੱਕੜ ਜਿਹੜੀਆਂ ਭੱਠਿਆਂ ਵਿੱਚ ਇੱਟਾਂ ਪਕਾਉਣ ਦੇ ਕੰਮ ਆਉਂਦੀ ਹੈ, ਬਹੁਤ ਹੀ ਜ਼ਬਰਦਸਤ ਮੰਨੀ ਜਾਂਦੀ ਹੈ। ਤਾਂ ਇਸ ਦਾ ਕੋਲਾ ਬਹੁਤ ਚੰਗਾ ਹੁੰਦਾ, ਬਰੂਦ ਬਣਾਉਣ ਦੇ ਕੰਮ ਵੀ ਆਉਂਦਾ ਹੈਗਾ ਮਤਲਬ। ਤਾਂ ਜਿਹੜੀ ਮੇਨ ਜਿਹੜੀ ਇਹਦੀ ਇੰਪੋਰਟੈਂਸ ਹੈਗੀ ਆ ਇਹ ਜਿਹੜੀ ਅੜੂਸੇ ਦੀ, ਉਹ ਜਿਹੜੀ ਇੱਕ ਛਾਤੀ ਦੀ ਪ੍ਰੋਬਲਮ ਹੋਣ, ਚੈਸਟ ਪ੍ਰੋਬਲਮ ਹੋਣ ਅਤੇ ਬਰੋਂਕਾਈਟਸ ਹੋਵੇ, ਉਹਨੂੰ ਠੀਕ ਕਰਨ ਵਾਸਤੇ ਮਦਦ ਕਰਦੀ ਹੈਗੀ ਆ। ਇਸ ਦੇ ਪੱਤਿਆਂ ਦੇ ਅੰਦਰ ਇੱਕ ਵੈਸਾਲੀਨ ਨਾਂ ਦਾ ਇੱਕ ਐਲਕੋਲਾਇਡ ਹੁੰਦਾ, ਇਹ ਬੜਾ ਹੀ ਸ਼ਕਤੀਸ਼ਾਲਕ ਸ਼ਕਤੀਸ਼ਾਲੀ ਬਲਗਮ ਨੂੰ ਠੀਕ ਕੱਢਣ ਵਾਲਾ ਹੁੰਦਾ ਅਤੇ ਦੌਰਾ ਰੋਕੂ, ਕਿਸੇ ਨੂੰ ਦੌਰੇ ਪੈਂਦੇ ਨੇ ਉਹ ਰੋਕੂ ਹੈਗਾ। ਪੱਤਿਆਂ ਦੇ ਵਿੱਚ ਇੱਕ ਬਹੁਤ ਹੀ ਜ਼ਬਰ ਐਲਕੋਲਾਇਡ ਹੁੰਦਾ। ਪੱਤਿਆਂ ਦਾ ਕਾੜਾ ਜਾਂ ਫੱਕੀ ਪੁਰਾਣੇ ਸਾਹ ਲੋਕਾਂ ਰੋਗਾਂ ਲਈ ਵੀ ਵਰਤਿਆ, ਕਿਸੇ ਨੂੰ ਪੁਰਾਣਾ ਸਾਹ ਹੋ ਰੋਗ ਹੋਵੇ ਉਹਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ ਕਾੜਾ ਜਾਂ ਫੱਕੀ ਦੇ ਰੂਪ ਵਿੱਚ। ਅਤੇ ਸੁੱਕੇ ਪੱਤਿਆਂ ਦੀ ਧੂਣੀ ਵੀ ਜੇ ਕਿਸੇ ਹਾਲ ਵਿੱਚ ਦਮਾ ਦਮੇ ਦੀ ਬਿਮਾਰੀ ਉਹਨੂੰ ਵੀ ਠੀਕ ਕਰਨ ਵਾਸਤੇ ਮਦਦ ਕਰਦਾ। ਮਲੇਰੀਆ ਬੁਖਾਰ ਲਾਹੁਣ ਵਾਸਤੇ ਇਸ ਦੇ ਪੱਤੇ ਬੜੇ ਗੁਣਕਾਰੀ ਮੰਨੇ ਜਾਂਦੇ ਆ। ਇਸ ਦੇ ਫੁੱਲ ਫਲ ਕੌੜੇ ਕੌੜੇ ਹੁੰਦੇ ਅਤੇ ਖੁਸ਼ਬੂਦਾਰ ਹੁੰਦੇ, ਦੌਰਾ ਰੋਕੂ ਹੁੰਦੇ ਆ ਫੁੱਲ ਅਤੇ ਫਲ ਵੀ ਮਤਲਬ। ਅਤੇ ਬਾਂਸਾਂ ਨੂੰ ਕੀਟਨਾਸ਼ਕ ਅਤੇ ਰੋਗਾਣੂਨਾਸ਼ਕ ਵੀ ਕਿਹਾ ਜਾਂਦਾ ਹੈਗਾ। ਇਹ T B ਕਿਸੇ ਨੂੰ ਹੋਵੇ ਅਤੇ ਬਿਮਾਰੀ ਹੋਵੇ ਤਾਂ ਵਸਾਖਾ ਦੇ ਫੁੱਲਾਂ ਦੇ ਗੁਲਕੰਦ ਵਰਤੀ ਜਾਂਦੀ ਹੈ ਵੀ ਦੇਖਿਆ ਗਿਆ ਹੈਗਾ ਪੁਰਾਣੇ ਸਮੇਂ ਵਿੱਚ। ਇਸ ਦੇ ਪੱਤੇ ਤੋਂ ਕਬੀਸ ਨਾਂ ਦਾ ਇੱਕ ਚਿੱਟਾ ਚੀਜ਼ ਤਿਆਰ ਕੀਤੀ ਜਾਂਦਾ, ਜਿਹੜੀ ਮਿੱਟੀ ਦੇ ਭਾਂਡਿਆਂ ਨੂੰ ਮਤਲਬ ਕਹਿਣ ਦਾ ਆ ਨੂੰ ਆਵੇ ਵਿੱਚ ਪਕਾਉਣ ਵਾਸਤੇ, ਪਕਾਉਣ ਤੋਂ ਪਹਿਲਾਂ ਉਹਦੇ ਵਿੱਚ ਧੋ ਮਤਲਬ ਕਹਿੰਦਾ ਲਾਇਆ ਜਾਂਦਾ ਅਤੇ ਪੇਂਟ ਕੀਤਾ ਜਾਂਦਾ, ਤਾਂ ਉਹ ਤੋਂ ਬਾਅਦ ਭਾਂਡੇ ਜਦੋਂ ਪਕਾਏ ਜਾਂਦੇ ਆ ਬੜੇ ਮਤਲਬ ਵਧੀਆ ਹੈਗਾ ਅਤੇ ਰੰਗ ਪੱਕਣ ਤੋਂ ਬਾਅਦ ਕਾਲਾ ਹੋ ਜਾਂਦਾ ਹੈਗਾ, ਇਹ ਸਮਝਣਾ ਪੈਣਾ ਸਾਨੂੰ। ਤਾਂ ਜੇ ਕੱਚੇ ਅੰਬ ਹੋ ਗਏ, ਕੇਲਿਆਂ ਨੂੰ ਜਾਂ ਮਤਲਬ ਸੀਤਾਫਲ ਨੂੰ ਨੈਚੁਰਲ ਤਰੀਕੇ ਨਾਲ ਪਕਾਉਣਾ ਹੋਵੇ ਤਾਂ ਜਿਹੜੇ ਅੜੂਸਾ ਦੇ ਪੱਤੇ ਲੈ ਜਾਂਦੇ ਉੱਤੇ ਬੰਨ੍ਹ ਦਿੱਤੇ ਜਾਂਦੇ ਆ। ਇਹ ਮਤਲਬ ਕੈਮੀਕਲ ਰਹਿਤ ਮਤਲਬ ਕਹਿੰਦਾ ਇੱਕ ਤਰੀਕਾ ਹੈਗਾ ਇਹਨਾਂ ਨੂੰ ਪਕਾਉਣ ਦਾ। ਇਹ ਗਰਮੈਸ਼ ਦਿੰਦੇ ਆ, ਇਹਦੇ ਨਾਲ ਜਿਹੜੇ ਫਲ ਹੈਗੇ ਆ ਨੈਚੁਰਲ ਤਰੀਕੇ ਨਾਲ ਪੱਕ ਜਾਂਦੇ ਆ, ਮਤਲਬ ਤੁਹਾਨੂੰ ਕੈਮੀਕਲ ਲਾਉਣ ਦੀ ਲੋੜ ਨਹੀਂ। ਇਸ ਲਈ ਸਮਝਣਾ ਪੈਣਾ ਜਿਹੜੇ ਇਹ ਸਦਾਬਹਾਰ ਬੂਟੀ ਜਿਹੜੀ ਹੈਗੀ ਆ, ਇਹ ਭਾਰਤ ਦੇ ਜਿਹੜੇ ਸੜਕਾਂ ਦੇ ਕੰਢੇ ਜਾਂ ਨਹਿਰਾਂ ਦੇ ਕੰਢੇ ਮਿਲਦੀ ਆ, ਆਮ ਮਿਲਦੀ ਸੀ ਮਤਲਬ ਤੁਸੀਂ ਇਹ ਕਹਿ ਸਕਦੇ ਹੋ। ਹੁਣ ਜਿਹੜੀ ਘਟਦੀ ਤੁਰੀ ਜਾ ਰਹੀ ਹੈ ਜਿਹੜੀ ਬੂਟੀ ਹੈਗੀ ਆ, ਅਸੀਂ ਇਹਨੂੰ ਮਤਲਬ ਅੜੂਸਾ ਨੂੰ ਤਿਆਰ ਕਰਦੇ ਤੁਰੇ ਜਾ ਰਹੇ ਹਾਂ। ਇਹਨੂੰ ਵੀ ਹੌਲੀ ਹੌਲੀ ਅਸੀਂ ਜਿਹੜੇ ਸਾਡੇ ਜਿਹੜੇ ਮਾਡਲ ਹੈਗੇ ਉਹਦੇ ਵਿੱਚ ਐਡ ਕਰਾਂਗੇ ਜੜੀ ਬੂਟੀਆਂ ਨੂੰ। ਅਤੇ ਉਸ ਤੋਂ ਇਲਾਵਾ ਸਾਨੂੰ ਸਮਝਣਾ ਪੈਣਾ, ਇੱਕ ਵਾਰ ਫਿਰ ਤੋਂ ਰਿਪੀਟ ਕਰਨ ਲੱਗੇ ਹਾਂ ਇਹ ਛਾਤੀ ਦੇ ਰੋਗਾਂ ਨੂੰ ਅਤੇ ਉਸ ਤੋਂ ਬਾਅਦ ਕਿਸੇ ਨੂੰ ਬਹੁਤ ਹੀ ਦਮਾ ਹੋਵੇ, ਬ੍ਰੌਂਕਾਈਟਸ ਹੋਵੇ, ਜ਼ਿਆਦਾ ਸਿਸਟਮ ਹੋਵੇ, ਹਾਲਾਤ ਮਾੜੇ ਹੋਣ, ਉਹਨਾਂ ਵਾਸਤੇ, ਉਹਨਾਂ ਨੂੰ ਠੀਕ ਕਰਨ ਵਾਸਤੇ ਯੂਜ਼ ਕੀਤਾ ਜਾਂਦਾ ਹੈਗਾ। ਤਾਂ ਇਹ ਜਿਹੜੀਆਂ ਜੜੀ ਬੂਟੀਆਂ ਹੈਗੀਆਂ, ਸਾਨੂੰ ਇਹ ਸਾਂਭਣ ਦੀ ਲੋੜ ਆ। ਸਾਡੇ ਪੰਜਾਬ ਵਿੱਚੋਂ ਇਹਨਾਂ ਦਾ ਖਾਤਮਾ ਹੁੰਦਾ ਤੁਰਿਆ ਜਾ ਰਿਹਾ ਹੈਗਾ। ਦਵਾਈਆਂ, ਰੇਹਾਂ ਸਪਰੇਅ ਜਦੋਂ ਵਰਤਦੇ ਹਾਂ, ਬੂਟੀਆਂ ਨਹੀਂ ਬਚਦੀਆਂ, ਤਾਂ ਸਾਨੂੰ ਇਹਨਾਂ 'ਤੇ ਕੰਮ ਕਰਨਾ ਪੈਣਾ। ਅਸੀਂ ਹੁਣ ਥੋੜ੍ਹਾ ਬਹੁਤਾ ਇਹ 'ਤੇ ਫੋਕਸ ਕਰਨ ਲੱਗੇ ਹੋਏ ਹਾਂ, ਹੋਰ ਇਹਦਾ ਫੋਕਸ ਵਧਾਉਂਦੇ ਤੁਰੇ ਜਾਣਾ ਸੀ ਮਤਲਬ। ਤਾਂ ਇਹਨਾਂ ਬੂਟਿਆਂ ਨੂੰ ਅਸੀਂ ਯੂਜ਼ ਵੀ ਕਰਨਾ, ਆਯੁਰਵੈਦਿਕ ਡਾਕਟਰਾਂ ਨਾਲ ਗੱਲ ਵੀ ਕਰ ਕਰ ਰਹੇ ਸੀ, ਵੈਦਾਂ ਨਾਲ ਵੀ ਗੱਲ ਕਰ ਰਹੇ ਤਾਂ ਕਿ ਇਹਨਾਂ ਬੂਟਿਆਂ ਨੂੰ ਅਸੀਂ ਹੋਰ ਉਗਾ ਪਾਈਏ ਅਤੇ ਸਾਡੇ ਸਿਸਟਮ ਵਿੱਚ ਜੇ ਬੂਟੀਆਂ ਹੋਣਗੀਆਂ ਤਾਂ ਹੀ ਅਸੀਂ ਮਤਲਬ ਕਹਿੰਦਾ ਸਾਡੀ ਹੈਲਥ ਦੀ ਗੱਲ ਕਰ ਪਾਵਾਂਗੇ। ਧੰਨਵਾਦ ਜੀ ਸਾਰਾ।